ਇਹ ਜਿੰਨੀਆਂ ਨਹਿਰਾਂ ਨਾ, ਨਹਿਰਾਂ ਦੇ ਮੋਘੇ ਆ, ਮੋਘਿਆਂ ਦੇ ਨੰਬਰਾਂ ਦੇ ਉੱਤੇ ਪਿੰਡਾਂ ਦੇ ਨਾਂ ਰੱਖੇ ਹੋਏ ਆ। ਜਿਵੇਂ ਭੂਆ ਕੇ ਪਿੰਡ ਦਾ ਨਾਂ ਹੈਗਾ 7LC। ਮੈਂ ਪੁੱਛਿਆ LC ਦਾ ਕੀ ਨਾਂ, ਕਹਿੰਦੇ ਲਿੰਕ ਕਨਾਲ, ਜਿਹੜੀ ਆ ਨਹਿਰ ਦੇ ਨਾਂ ਤੇ ਹੀ। ਹੋਰ ਇਹੋ ਜਿਹੇ ਨਾ ਪਿੰਡਾਂ ਦੇ ਨਾਂ ਬਹੁਤੇ ਨੰਬਰਾਂ ਤੇ ਹੀ ਆ। ਇਹ ਨਾ ਨਹਿਰ ਪਹਿਲਾਂ ਕੱਚੀ ਸੀ ਤੇ ਬੜੇ ਵੱਡੇ ਵੱਡੇ ਦਰਖਤ ਹੁੰਦੇ ਸੀ ਇਹਦੇ ਕਿਨਾਰਿਆਂ ਤੇ। ਫਿਰ ਉਹ ਹੁਣ ਕਰਤੀ ਪੱਕੀ, ਵੱਡੇ ਦਰਖਤ ਹੋ ਗਏ ਖਤਮ, ਪਹਾੜੀ ਕਿੱਕਰਾਂ ਕੁੱਕਰਾਂ ਇੱਥੇ ਹੈਗੀਆਂ। ਨਹਿਰ ਇਸ ਵੇਲੇ ਇਹ ਬੰਦ ਪਈ ਆ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ 7LC ਪਿੰਡ ਦੇ ਵਿੱਚ ਬਣ ਰਹੀ ਆ। ਆ ਇਧਰੋਂ ਮੱਘੇ ਢਾਣੀ ਤੋਂ ਰੋਡ ਆਉਂਦਾ। ਇਸ ਪਿੰਡ ਦਾ ਤੇ ਗੁਰਦੁਆਰਾ ਬੁੱਢਾ ਜੌਹੜ ਦਾ ਇਤਿਹਾਸ ਆਪਾਂ ਘਰੇ ਜਾ ਕੇ ਭੂਆ ਜੀ ਤੋਂ ਸੁਣਦੇ ਆਂ, ਵਿੱਚੇ ਤੁਹਾਨੂੰ ਦਿਖਾਵਾਂਗੇ ਵੀ। ਬਜ਼ੁਰਗ ਹੋਣ ਕਰਕੇ ਭੂਆ ਜੀ ਪਹਿਲਾਂ ਹੌਲੀ ਬੋਲਦੇ ਆ, ਪਰ ਗੱਲਾਂ ਕਰਦੇ ਕਰਦੇ ਜੋਸ਼ ਵਿੱਚ ਆ ਜਾਂਦੇ, ਖੁਸ਼ ਹੋ ਜਾਂਦੇ। ਆਓ ਸੁਣੀਏ। ਇਹ ਸਾਡੇ ਭੂਆ ਜੀ ਆ, ਇਹ 90 ਸਾਲ ਤੋਂ ਉੱਤੇ ਹੋ ਗਈ ਉਮਰ। ਭੂਆ, ਇੱਥੇ ਆਇਆਂ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਰਾਜਸਥਾਨ 'ਚ?
ਰਾਜਸਥਾਨ 'ਚ ਬਹੁਤ ਬਹੁਤ ਦੇਰ ਦੇ ਆਏ ਆ, ਉਦੋਂ ਤਾਂ ਸੇਵਾ ਨਿਰਮਲ ਗੋਦੀ ਸੀ ਮੇਰੇ।
ਹਾਂ, ਵੱਡਾ ਬਾਈ ਉਦੋਂ ਗੋਦੀ ਸੀਗਾ ਤੁਹਾਡੇ।
ਹਾਂ।
ਤੇ ਉਹ ਤਾਂ ਫਿਰ ਇੱਥੇ ਟਿੱਬੇ ਹੀ ਟਿੱਬੇ ਸੀ।
ਉਦੋਂ ਤਾਂ ਇੱਥੇ ਨਹਿਰ ਹੀ ਨਹੀਂ ਸੀ, ਪਾਣੀ ਨਹੀਂ ਸੀ ਪੀਣ ਨੂੰ ਮਿਲਦਾ।
ਪੀਣ ਵਾਲਾ ਫਿਰ ਪਾਣੀ ਕਿੱਥੋਂ ਲੈਂਦੇ ਸੀਗੇ ਤੁਸੀਂ?
ਉਹ ਜਿਹੜੀ ਮੱਘੇ ਵਾਲੀ ਢਾਣੀ ਆ, ਉੱਥੋਂ ਲਿਆਉਂਦੇ ਸੀ।
ਅੱਛਾ, ਇੱਥੋਂ 4-5 ਕਿਲੋਮੀਟਰ ਆ, ਹਨਾ?
ਹਾਂ।
ਤੁਰ ਕੇ ਲਿਆਉਂਦੇ ਸੀ?
ਬੋਤਾ ਲੈ ਕੇ ਜਾਂਦੇ ਸੀ।
ਅੱਛਾ।
ਬੋਤੇ ਤੇ ਰੱਖ ਕੇ ਲਿਆਉਂਦੇ ਸੀ।
ਤੇ ਇੱਥੇ ਫਿਰ ਤੁਹਾਨੂੰ ਇਹ ਪੱਕਾ ਪਤਾ ਸੀ ਵੀ ਫਸਲ ਹੋਣ ਲੱਗ ਜੂਗੀ?
ਇੱਥੇ ਪੱਕਾ ਪਤਾ ਤਾਂ ਹੈ ਨਹੀਂ ਸੀ, ਇੱਥੇ ਵਿਰਲੇ ਵਿਰਲੇ ਘਰ ਬੈਠੇ ਸੀਗੇ ਉਦੋਂ। ਤੇ ਫਿਰ ਵੀ ਜਦੋਂ ਕਿਤੇ ਮੀਂਹ ਪੈਣਾ ਤਾਂ ਮੀਂਹ ਪਏ ਤਾਂ ਉਦੋਂ ਕਿਤੇ ਕੋਈ ਮਾੜੀ ਮੋਟੀ ਫਸਲ ਹੁੰਦੀ ਸੀਗੀ, ਨਹੀਂ ਤਾਂ ਨਹੀਂ ਹੁੰਦੀ। ਤੇ ਥੋੜ੍ਹੇ ਜਿਹੇ ਘਰਾਂ ਨੂੰ ਪਾਣੀ ਐਂ ਲੱਗਦਾ ਸੀ। ਉਹ
ਪਾਣੀ ਕਿੱਥੋਂ ਲੱਗਦਾ ਸੀਗਾ ਥੋੜ੍ਹੇ ਜਿਹੇ ਘਰਾਂ ਨੂੰ?
ਉਹ ਆ ਗੰਗ ਨਹਿਰ ਨਿਕਲੀ ਹੈ ਜਿਹੜੀ, ਗੰਗ ਨਹਿਰ ਦਾ ਪਾਣੀ ਲੱਗਦਾ ਸੀ ਥੋੜ੍ਹਿਆਂ ਘਰਾਂ ਨੂੰ ਇੱਥੇ।
ਸੂਆ ਆਉਂਦਾ ਸੀ, ਹੈਂ?
ਤੇ ਹਾਂ, ਸੂਆ ਆਉਂਦਾ ਸੀ।
ਇਹ ਫਿਰ ਜਿਹੜੀ ਤੁਹਾਡੇ ਪਿੰਡ ਵਾਲੀ ਨਹਿਰ ਹੈ, ਗੰਗ ਨਹਿਰ ਦੇ ਵਿੱਚੋਂ ਗਾਹਾਂ ਨਿਕਲੀ ਹੈ?
ਨਹੀਂ, ਇਹ raj canal ਹੈ। ਇਹ ਤਾਂ ਬਾਹਲਾ ਚਿਰ ਮਗਰੋਂ ਨਿਕਲੀ ਹੈ। ਇਹ ਤਾਂ ਉਦੋਂ ਟਿੱਬੇ ਹੁੰਦੇ ਸੀ ਉਦੋਂ ਨਾ, ਉਹ ਜਿਹੜੀ ਚਾਰੜ ਸੀ ਉਹਨੂੰ ਗੰਗ ਨਹਿਰ ਦਾ ਪਾਣੀ ਲੱਗਦਾ ਸੀ।
ਅੱਛਾ, ਉਹ ਤਾਂ ਇੱਥੋਂ ਵਾਹਵਾ ਦੂਰ ਆ।
ਹਾਂ, ਫਿਰ ਉਹ ਚਾਰੜ ਸੀ, ਉੱਥੋਂ ਆ ਟਿੱਬਿਆਂ ਵਿੱਚ ਦੀ ਸਿੱਧੇ ਜਾਂਦੇ ਸੀਗੇ।
ਹਾਂ।
ਤੇ ਚਾਰੜ ਸੀ ਨਾ, ਉੱਥੇ ਠੇਕੇ ਤੇ ਪੈਲੀਆਂ ਲੈ ਕੇ ਉੱਥੇ ਵਾਹੁੰਦੇ ਸੀ।
ਅੱਛਾ, ਇੱਥੇ ਤਾਂ ਫਿਰ ਖੇਤੀ ਬਾਅਦ ਚ ਹੋਣ ਲੱਗੀ ਹੈ ਜਿੱਥੇ ਤੁਸੀਂ ਬੈਠੇ ਆ ਕੇ।
ਹਾਂ, ਇੱਥੇ ਤਾਂ ਬਾਅਦ ਚ ਹੋਣ ਲੱਗੀ। ਉੱਥੇ ਉਹ ਚਾਰੜ ਸੀ ਜਾਣਾ। ਉੱਥੇ ਅਸੀਂ ਫਿਰ ਮੈਂ ਤੇ ਦੀਪੋ ਨੇ ਮਗਰੋਂ ਰੋਟੀਆਂ ਲੈ ਕੇ ਜਾਣੀਆਂ, ਇਹਨੇ ਦੁੱਧ ਲੈ ਜਾਣਾ, ਚਾਹ ਮਿੱਠਾ ਲੈ ਜਾਣਾ, ਉੱਥੇ ਆਪਦੀ ਚਾਹ ਚੂਹ ਬਣਾ ਲੈਣੀ।
ਦੀਪੋ ਤੁਹਾਡੀ ਜਠਾਣੀ ਮਤਲਬ?
ਹਾਂ, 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 ਅਸੀਂ ਮਿੰਦੀ ਦੀ ਮਾਂ।
ਹਾਂ, ਹਾਂ।
ਤੇ ਉਹ ਫਿਰ ਅਸੀਂ ਰੋਟੀਆਂ ਦੇ ਆਉਣੀਆਂ, ਚਾਹ ਮਿੱਠਾ ਦੁੱਧ ਦੇ ਆਉਣਾ, ਚਾਹ ਚੂਹ ਫਿਰ ਇਹਨਾਂ ਨੇ ਆਪਦੀ ਬਣਾ ਲੈਣੀ। ਤੇ ਉੱਥੇ ਹੀ ਵਾਹੁੰਦੇ ਹੁੰਦੇ ਸੀ। ਤੇ ਜਦੋਂ ਕਪਾਹ ਹੁੰਦੀ ਸੀ ਉਦੋਂ ਬਾਹਲੀ।
ਹਾਂ।
ਤੇ ਜਦੋਂ ਕਪਾਹ ਚੁਗਣ ਜਾਣਾ ਤੇ ਫਿਰ ਉਦੋਂ ਅਸੀਂ, ਹਨੇਰਾ ਹੋ ਜਾਂਦਾ ਸੀ।
ਹਾਂ।
ਫਿਰ ਇੱਥੇ ਡਿੱਗੀ ਬਣ ਗਈ ਸੀਗੀ, ਫਿਰ ਇੱਥੋਂ ਡਿੱਗੀ ਤੋਂ ਪਾਣੀ ਭਰਨਾ। ਉਧਰ ਜਦੋਂ ਚੁੱਕ ਕੇ ਆਉਣਾ, ਹਨੇਰਾ ਹੋ ਜਾਣਾ ਆਉਂਦਿਆਂ ਨੂੰ।
ਫਿਰ ਅਸੀਂ, ਮੈਂ ਤੇ ਦੀਪੋ ਨੇ ਤੌੜੇ ਲੈ ਕੇ ਜਾਣੇ। ਤੇ ਤੇਰੇ ਫੁੱਫੜ ਦੇ ਤੋਂ ਡਿੱਗੀ ਤੋਂ ਖਿੱਚ ਖਿੱਚ ਕੇ ਤੌੜੇ ਭਰੀ ਜਾਣੇ, ਸਾਨੂੰ ਚੁਕਾਈ ਜਾਣੇ, ਅਸੀਂ ਦੋਵਾਂ ਨੇ ਢੋਈ ਜਾਣੇ।
ਹਾਂ, ਨਹੀਂ, ਡਿੱਗੀ 'ਚ ਪਾਣੀ ਫਿਰ ਮੀਂਹ ਮੂੰਹ ਦਾ ਪੈਂਦਾ ਸੀ?
ਨਾ, ਡਿੱਗੀ 'ਚ ਪਾਣੀ ਪੈਂਦਾ ਸੀਗਾ ਉਹ ਨਹਿਰ ਦਾ।
ਗੰਗ ਨਹਿਰ ਚੋਂ ਹੀ ਆਉਂਦਾ ਸੀ, ਮਤਲਬ ਖਾਲਾ ਆਉਂਦਾ ਹੋਣਾ।
ਖਾਲਾ ਆਉਂਦਾ ਸੀ, ਪੈਂਦਾ ਸੀ ਡਿੱਗੀ 'ਚ ਪਾਣੀ।
ਤੇ ਇੱਥੇ ਫਿਰ ਤੁਹਾਡੇ ਕਿੰਨੀ ਕੁ ਪੈਲੀ ਸੀ? ਮੈਂ ਕਿਹਾ 1.5 ਕੁ ਮੁਰੱਬਾ ਸੀਗਾ?
ਇੱਥੇ?
ਹਾਂ।
ਇੱਥੇ ਫਿਰ ਪੈਲੀ ਸੀਗੀ, 2 ਮੁਰੱਬੇ ਤਾਂ ਖਿੱਲੂ ਦੇ ਪਿਓ ਦੇ ਨਾਂ ਸੀ। ਹਾਂ। 2 ਮੁਰੱਬੇ ਫੁੱਫੜ ਦੇ ਨਾਂ ਸੀ। ਹਾਂ। ਤੇ ਅੱਧਾ ਮੁਰੱਬਾ ਸੀ ਸਾਡੇ ਬੁੜੇ ਦੇ ਨਾਂ।
ਹਾਂ।
ਤੇ ਇਹ ਫਿਰ ਤੇਰੇ ਫੁੱਫੜ ਦੇ ਨਾਂ ਕੱਟਿਆ ਸੀ ਮੁਰੱਬਾ, ਮਗਰੋਂ ਉਹ ਆਇਆ ਫਾਰਮ 'ਚ।
ਅੱਛਾ, ਹਾਂ।
ਫਾਰਮ ਕੱਟਿਆ ਗਿਆ ਮਗਰੋਂ।
ਸਰਕਾਰੀ ਫਾਰਮ ਕੱਟਿਆ ਗਿਆ।
ਹਾਂ, ਸਰਕਾਰੀ ਫਾਰਮ ਕੱਟਿਆ ਗਿਆ। ਉਹ ਸਰਕਾਰੀ ਫਾਰਮ 'ਚ ਬਹੁਤ ਆਏ ਲੋਕਾਂ ਦੇ ਮੁਰੱਬੇ।
ਹਾਂ, ਇੱਥੇ ਨਾ ਸਰਕਾਰੀ ਫਾਰਮ ਕਈ ਹਜ਼ਾਰ ਕਿੱਲੇ ਦੇ ਵਿੱਚ ਆ, ਮਹਿੰਦਰਾ ਵਾਲਿਆਂ ਦੀਆਂ ਉੱਥੇ ਜਿੰਨੀ ਮਸ਼ੀਨਰੀ ਹੁੰਦੀ ਉੱਥੇ ਟੈਸਟ ਕਰਦੇ ਆ, ਇੱਥੋਂ ਨੇੜੇ ਹੀ ਆ।
ਉਹ ਇੱਕ ਪਟਵਾਰੀ ਸੀ, ਉਹ ਤੁਹਾਡੇ ਵਰਗਾ ਮੁੰਡਾ, ਇਹਨਾਂ ਦਾ ਪਰਸੋਈਆਂ ਦਾ ਮੁੰਡਾ ਸੀ ਮੇਰੇ ਖਿਆਲ। ਉਹ ਜਦੋਂ ਕੱਟੇ ਗਏ ਉਹ ਮੁਰੱਬੇ, ਉਹ ਫਾਰਮ 'ਚ ਆ ਗਏ। ਫਾਰਮ 'ਚ ਆ ਗਏ ਤਾਂ ਫਿਰ ਇੱਕ ਇੱਧਰ ਨਹਿਰ ਦੇ ਨਾਲ ਹੀ ਸੀ ਮੁਰੱਬਾ, ਜੇ ਨਹਿਰ ਤਾਂ ਮਗਰੋਂ ਨਿਕਲੀ ਆ। ਇਹ ਜੋਰੇ ਨੂੰ ਪਹਿਲਾਂ ਤੋਂ ਹੀ ਸ਼ੌਂਕ ਸੀਗਾ। ਜੋਰਾ ਉੱਥੋਂ ਦਰੀ ਲਿਆਇਆ। ਉਦੋਂ ਇੱਥੇ ਦਰੀਆਂ ਕੌਣ ਵਿਛਾਉਂਦਾ ਸੀ? ਜੋਰੇ ਟਾਈਮ ਨਾਲ ਹੀ ਵਿਹੜੇ 'ਚ ਮੰਜਾ ਡਾਹ ਲਿਆ, ਟਾਈਮ ਨਾਲ ਹੀ ਦਰੀ ਵਿਛਾ ਲਈ।
ਅੱਛਾ।
ਟਾਈਮ ਨਾਲ ਹੀ ਦਰੀ ਵਿਛਾ ਲਈ। ਉਹ ਪਟਵਾਰੀ ਆ ਗਿਆ। ਹਾਂ। ਉਹਨੇ ਤਾਂ ਫਿਰ ਰਾਤ ਨੂੰ ਰਹਿਣਾ ਹੀ ਸੀ, ਰੋਟੀ ਖਾਣੀ ਸੀ। ਹਾਂ। ਤੇ ਉਸੇ ਮੰਜੇ ਡਾਹੇ ਵੀ ਪਟਵਾਰੀ ਆ ਗਿਆ। ਪਟਵਾਰੀ ਮੰਜੇ 'ਤੇ ਬੈਠਾ, ਉਹਨੇ ਵੇਖ ਲਈ ਦਰੀ ਵਿਛੀ ਜੋਰੇ ਦੇ। ਹਾਂ। ਖਿੱਲੂ ਦੇ ਪਿਓ ਉਹਨਾਂ ਦਾ ਕਹਿੰਦਾ, "ਸਰਦਾਰ ਜੀ, ਜੇ ਤੁਸੀਂ ਉਹ ਮੈਨੂੰ ਦਰੀ ਦੇ ਦਿਓ ਨਾ।" ਹਾਂ। ਮੈਂ ਉਹ, ਉਹਦੇ ਨਿੱਕੀ ਜਿਹੀ ਛਪੜੀ ਹੁੰਦੀ ਸੀਗੀ। ਹਾਂ। ਉਹ ਉੱਥੇ ਜਿਹੜਾ ਮੁਰੱਬਾ ਸੀ ਨਹਿਰ ਕੋਲੇ। ਹਾਂ। ਤੇ ਉਹ ਜੋਹੜੀ ਵਾਲਾ ਮੁਰੱਬਾ ਵੱਜਦਾ, ਹੁਣ ਵੀ ਜੋਹੜੀ ਵਾਲਾ ਹੀ ਵੱਜਦਾ।
ਹਾਂ, ਜੋਹੜੀ ਛਪੜੀ ਨੂੰ ਕਹਿੰਦੇ ਹਨਾ?
ਹਾਂ, ਛਪੜੀ ਨੂੰ ਜੋਹੜੀ। ਹਾਂ, ਛੋਟੀ ਜਿਹੀ ਛਪੜੀ ਹੁੰਦੀ ਸੀ। ਹਾਂ। ਮੀਂਹ ਦਾ ਪਾਣੀ ਪੈ ਜਾਂਦਾ ਸੀ ਉਹਦੇ 'ਚ। ਹਾਂ। ਤੇ ਮੈਂ ਨਾ ਆਖਿਆ, ਜੋਹੜੀ ਵਾਲਾ ਮੁਰੱਬਾ ਨਾ ਕਿ ਗੁਰਨਾਮ ਸਿੰਘ ਦੇ ਨਾਂ ਕੱਟ ਦਿਆਂ, ਵੀ ਉਹਦਾ ਫਾਰਮ 'ਚ ਆ ਗਿਆ।
ਅੱਛਾ, ਵੀ ਮੈਨੂੰ ਦਰੀ ਦੇ ਦਿਓ, ਹਾਂ, ਹੱਥ ਦੀ ਬੁਣੀ ਹੋਈ, ਮੈਂ ਮੁਰੱਬਾ ਤੁਹਾਡੇ ਨਾਂ ਕਰ ਦੂੰ ਜੋਹੜੀ ਵਾਲਾ।
ਹਾਂ, ਵੀ ਗੁਰਨਾਮ ਸਿੰਘ ਦੇ ਨਾਂ ਹੈ ਨਹੀਂ ਕਿ, ਵੀ ਉਹਦਾ ਆ ਗਿਆ ਫਾਰਮ 'ਚ। ਹਾਂ। ਤੇਰੇ ਫੁੱਫੜ ਦਾ। ਵੀ ਉਹਦਾ ਗੁਰਨਾਮ ਦਾ ਆ ਗਿਆ ਫਾਰਮ 'ਚ, ਵੀ ਉਹਦੇ ਨਾਂ ਮੈਂ ਉਹ ਮੁਰੱਬਾ ਕੱਟ ਦੇਣਾ। ਹਾਂ। ਤੇ ਵੀ ਉਹ ਦਰੀ ਮੈਨੂੰ ਦੇ ਦਿਓ। ਕਹਿੰਦਾ।
ਕਿੰਨੀ ਕਦਰ ਸੀ ਵੇਖ ਲਾ। ਜੋਰਾ ਇਹ ਫੁੱਫੜ ਹੋਣਾਂ ਦਾ ਭਤੀਜਾ ਲੱਗਦਾ ਸੀ ਫਿਰ?
ਆਹੋ, ਭਤੀਜਾ ਹੀ ਸੀ ਉਹ। ਹਾਂ। ਜੋਰਾ ਆਂਹਦਾ, "ਅੰਮਾ, ਦਰੀ ਤਾਂ ਮੈਂ ਦੇ ਦੂੰ, ਪਰ ਉਹ ਮੁਰੱਬਾ ਗੁਰਨਾਮ ਦੇ ਨਾਂ ਹੀ ਕੱਟਣਾ ਚਾਹੀਦਾ। ਹਾਂ। ਜੇ ਉਹਦੇ ਨਾਂ, ਉਹਦਾ ਫਾਰਮ 'ਚ ਆ ਗਿਆ, ਉਹਦੇ ਨਾਂ ਹੈ ਨਹੀਂ ਪੈਲੀ। ਹਾਂ। ਵੀ ਉਹਦੇ ਨਾਂ ਮੈਂ ਵੀ ਉਹਦੇ ਗੁਰਨਾਮ ਦੇ ਨਾਂ ਮੁਰੱਬਾ ਕੱਟ ਦੇਵੇ, ਹਾਂ। ਦਰੀ ਮੈਂ ਦੇ ਦੂੰਗਾ।
ਹਾਂ, ਇਮਾਨਦਾਰ ਸੀ ਬੰਦੇ।
ਹਾਂ, ਇਮਾਨਦਾਰ ਹੀ ਸੀ ਫਿਰ। ਜੋਰੇ ਨੇ ਤਾਂ ਚੰਗਾ ਹੀ ਕੀਤਾ, ਮਾੜਾ ਤਾਂ ਨਹੀਂ ਕੀਤਾ। ਤੇ ਫਿਰ ਉਦੋਂ ਮਗਰੋਂ ਨਹਿਰ ਨਿਕਲ ਗਈ।
ਹਾਂ, ਨਹੀਂ, ਜਦੋਂ ਨਹਿਰ ਨਹੀਂ ਸੀ ਨਿਕਲੀ, ਨਹਿਰ ਨਿਕਲਣ ਤੋਂ ਪਹਿਲਾਂ ਤੁਸੀਂ ਇੱਥੇ ਆ ਕੇ ਬਹਿ ਗਏ।
ਹਾਂ। ਹਾਂ, ਹਾਂ।
ਤੇ ਸਾਰੇ ਟਿੱਬੇ ਟਿੱਬੇ ਸੀ।
ਟਿੱਬੇ ਟਿੱਬੇ, ਇੱਕ ਕੋਠੜੀ ਸੀ ਕੱਚੀ ਜਿਹੀ, ਇੱਥੇ ਬਹਿਣ ਨੂੰ ਨਾ ਥਾਂ, ਕਿਤੇ ਖੜਨ ਨੂੰ ਥਾਂ, ਨਾ ਕੋਈ ਛਾਂ, ਨਾ ਕੋਈ।
ਮਤਲਬ ਕਿ ਇਹ ਗੱਲ ਵੀ ਇੱਥੇ ਕੱਚੀ ਕੋਠੜੀ ਸੀ।
ਹਾਂ, ਹਾਂ।
ਕੋਈ ਪਾਣੀ ਦਾ ਸਾਧਨ ਨਹੀਂ ਸੀ।
ਨਾ।
ਕੀ ਤੁਹਾਨੂੰ ਉਮੀਦ ਸੀਗੀ ਵੀ ਆਉਣ ਵਾਲੇ ਸਮੇਂ 'ਚ ਇੱਥੇ ਹੋ ਜਾਣਗੀਆਂ ਫਸਲਾਂ?
ਤੇ ਫਿਰ ਹੁਣ ਕਿੱਧਰ ਭੱਜਦੇ, ਫਿਰ ਹੁਣ ਫਸ ਗਏ ਆਣ ਕੇ।
ਨਹੀਂ, ਮਿਹਨਤ ਬਹੁਤ ਕੀਤੀ, ਹੁਣ ਤਾਂ ਵੇਖੋ ਲਹਿਰਾਂ ਬਹਿਰਾਂ ਹੋਈਆਂ ਪਈਆਂ ਹਨਾ।
ਹਾਂ, ਮਿਹਨਤ ਤਾਂ ਫਿਰ ਕਰਨੀ।
ਫਿਰ ਨਹਿਰ ਨਿਕਲ ਗਈ ਤੇ ਫਸਲਾਂ ਹੋਣ ਲੱਗ ਗਈਆਂ।
ਅਸੀਂ ਉੱਥੋਂ ਜਦੋਂ ਆਈਆਂ ਨਾ, ਉਧਰੋਂ ਦੁਪਹਿਰਾ ਧੁੱਪ ਸੀਗੀ ਤੇ ਜਦੋਂ ਅਸੀਂ ਰੋਟੀ ਦੇ ਕੇ ਮੁੜ ਕੇ ਆਈਆਂ ਚਾਰ ਅਰਸੀਆਂ, ਜਦੋਂ ਅਸੀਂ ਤੁਰੀਆਂ ਅੱਗੇ ਨਾ, ਉੱਥੇ ਤੁਹਾਡੇ ਵਰਗੇ ਮੁੰਡੇ ਦੇ ਉੱਥੇ ਲਾਲ ਜਿਹੀਆਂ ਝੰਡੀਆਂ ਐ ਗੱਡੀ ਜਾਣ, ਜਿੱਥੋਂ ਦੀ ਨਹਿਰ ਨਿਕਲੀ ਆ।
ਅੱਛਾ, ਅੱਛਾ।
ਟਿੱਬਿਆਂ ਦੇ ਵਿੱਚ ਜੀ।
ਨਹਿਰ ਨਿਕਲੀ ਨੂੰ ਵੀ ਇਹਦਾ ਮਤਲਬ 60 ਸਾਲ ਤਾਂ ਹੋ ਗਏ ਫਿਰ।
ਹਾਂ, ਬਹੁਤ ਚਿਰ ਹੋ ਗਿਆ।
ਜ਼ਿਆਦੇ ਹੋ ਗਏ?
ਜ਼ਿਆਦਾ ਹੀ ਹੋ ਗਏ, ਬਹੁਤ ਚਿਰ ਹੋ ਗਿਆ।
ਠੀਕ ਹੈ।
ਤੇ ਉਹ ਇਹ ਲਾਲ ਜਿਹੀਆਂ ਝੰਡੀਆਂ ਗੱਡੀ ਜਾਣ ਐਂ ਟਿੱਬਿਆਂ ਦੇ ਵਿੱਚ ਜੀ। ਮੈਂ ਉਹ ਇੱਕ ਤੇਰੇ ਵਰਗਾ ਮੁੰਡਾ ਸੀ, ਮੈਂ ਉਹਨੂੰ ਆਖਿਆ, ਮੈਂ ਵੀ ਵੀਰਾ, ਮੈਂ ਕਿਹਾ, ਆਹ ਝੰਡੀਆਂ ਤੁਸੀਂ ਕਾਹਦੀਆਂ ਲਾਉਂਦੇ ਆ? ਉਹ ਕਹਿੰਦੇ, ਬੀਬੀ, ਇੱਥੋਂ ਦੀ ਨਹਿਰ ਨਿਕਲੂ।
ਅੱਛਾ।
ਉਹ ਮੁੰਡੇ ਆਂਹਦੇ।
ਹਾਂ।
ਅਸੀਂ ਨਾ ਨਹਿਰ ਦਾ ਸਰਵਾ ਕਰਦੇ ਆ।
ਅੱਛਾ।
ਅੱਛਾ ਭਾਈ, ਮੈਂ ਕਿਹਾ ਨਹਿਰ ਨਿਕਲੂਗੀ? ਵੀ ਹਾਂ। ਮੈਂ ਕਿਹਾ ਦੀਪੋ, ਮੈਂ ਕਿਹਾ ਮੁੰਡੇ ਆਂਹਦੇ ਅਸੀਂ ਤਾਂ ਨਹਿਰ ਦਾ ਸਰਵਾ ਕਰਦੇ ਆ, ਇੱਥੋਂ ਦੀ ਨਹਿਰ ਨਿਕਲੂ। ਮੈਨੂੰ ਆਂਹਦੇ ਜਿੰਨਾ ਚਿਰ ਆਪਾਂ ਜਿਉਂਦੇ ਓਨਾ ਚਿਰ ਨਹਿਰ ਨਹੀਂ ਨਿਕਲਦੀ। ਆਹ ਟਿੱਬਿਆਂ ਦੀ ਨਹਿਰ ਨਿਕਲੂਗੀ। ਐਡੇ ਐਡੇ ਵੱਡੇ ਟਿੱਬੇ।
ਹਾਂ।
ਆਪਣੇ ਮਗਰੋਂ ਨਹਿਰ ਨਿਕਲੂਗੀ।
ਹਾਂ।
ਮੈਂ ਮਗਰੋਂ ਆਪਾਂ ਨਹਿਰ ਦਾ ਕੀ ਆਸਰਾ।
ਹਾਂ, ਬਈ ਆਪਣੇ ਜਿਉਂਦੇ ਜੀ ਨਿਕਲੇ ਤਾਂ ਹੀ ਆ।
ਤੇ ਹਾਂ। ਕਹਿੰਦੀ ਨਾ ਬਚਨੋ, ਇੱਥੇ ਵੇਖ ਲਈਂ ਤੂੰ, ਕਹਿੰਦੀ ਆ ਐਡੇ ਐਡੇ ਟਿੱਬਿਆਂ ਵਿੱਚ ਦੀ ਨਹਿਰ ਨਿਕਲੂਗੀ।
ਹਾਂ।
ਰੱਬ ਝੂਠ ਨਾ ਬੁਲਾਵੇ। ਬਈ ਲੱਗ ਲਾ ਕੇ ਮਸ਼ੀਨਾਂ ਦੀ, ਲੱਗ ਲਾ ਕੇ ਕਮੈਨਾਂ, ਵੀ ਇਹ ਨਹਿਰ ਐਡੀ ਛੇਤੀ ਨਿਕਲੀ ਨਾ, ਤੂੰ ਗੱਲ ਹੀ ਛੱਡ।
ਅੱਛਾ।
ਬਾਹਲੀ ਛੇਤੀ ਨਹਿਰ ਨਿਕਲੀ ਹੈ ਓਏ। ਹਾਂ। ਬਹੁਤ ਛੇਤੀ ਨਿਕਲੀ ਨਹਿਰ।
ਛੇਤੀ ਛੇਤੀ ਨਿਬੇੜਤਾ ਕੰਮ ਉਹਨਾਂ ਨੇ।
ਹਾਂ, ਬਹੁਤ ਟਾਈਮ ਨਹੀਂ ਲੱਗਿਆ।
ਪਹਿਲਾਂ ਤਾਂ ਕੱਚੀ ਕੋਈ ਸੀ ਇਹ, ਹੈ ਨਾ?
ਹਾਂ, ਕੱਚੀ ਸੀ।
ਟਿੱਬਿਆਂ ਦੇ ਵਿੱਚ ਦੀ ਵੀ ਕੱਚੀ ਕੱਢਤੀ।
ਹਾਂ, ਕੱਚੀ ਕੋਈ ਸੀ।
ਹਾਂ। ਬੁੱਢਾ ਜੌਹੜ ਆ ਇੱਥੇ ਫਿਰ ਤੁਸੀਂ ਜਾਂਦੀਆਂ ਸੀ ਉਦੋਂ ਕਿਤੇ ਕਦਾਈਂ ਕਿ ਨਹੀਂ?
ਇਹ ਕਿਤੇ ਕਿਤੇ ਜਾਂਦੀਆਂ ਹੁੰਦੀਆਂ ਸੀ, ਪਰ ਇੱਥੇ ਉਦੋਂ ਕੁਛ ਨਹੀਂ ਸੀਗਾ।
ਕੁਛ ਨਹੀਂ ਸੀ?
ਹਾਂ, ਕੁਛ ਨਹੀਂ ਸੀ।
ਅੱਛਾ।
ਇੱਥੇ ਉਹ ਰਾਤ ਨੂੰ ਹੀ।
ਨਹੀਂ, ਗੁਰਦੁਆਰਾ ਹੈ ਨਹੀਂ ਸੀ ਕੋਈ?
ਗੁਰਦੁਆਰਾ ਸੀਗਾ ਛੋਟਾ ਜਿਹਾ।
ਛੋਟਾ ਜਿਹਾ ਸੀ?
ਛੋਟਾ ਜਿਹਾ ਗੁਰਦੁਆਰਾ ਸੀਗਾ ਤੇ ਉੱਥੇ ਨਾ ਵੀ ਰਾਤ ਨੂੰ ਹੀ ਕੀਰਤਨ ਕੂਰਤਨ ਕਰਦੇ ਸੀ। ਅੱਛਾ। ਰਾਤ ਨੂੰ, ਦਿਨੇ ਨਹੀਂ ਸੀ ਕਰਦੇ।
ਠੀਕ ਆ, ਠੀਕ ਆ।
ਤੇ ਰਾਤ ਨੂੰ ਹੀ ਕਰਦੇ ਸੀ। ਇੱਥੇ ਤਾਂ ਫਿਰ ਜਦ ਜਾਂਦੀਆਂ ਸੀ ਤਾਂ ਰਾਹ ਤਾਂ ਕੋਈ ਨਹੀਂ ਸੀ।
ਜਦੋਂ ਬੁੱਢੇ ਜੋਹੜ ਤੋਂ ਜਾਈਦਾ ਸੀ ਪਿੰਡ ਨੂੰ ਭੂਆ ਕੇ, 7L ਸੀ। ਹੁਣ ਤਾਂ ਇੱਥੇ ਬਹੁਤਾ ਲੱਗਦਾ ਨਹੀਂ ਹੈ, ਹੁਣ ਵੀ ਹੈ ਹਾਲਾਂਕਿ। ਉਹ ਵੇਖੋ ਇੱਧਰ ਚੜ੍ਹਾਈ ਪੈਂਦੀ ਆ, ਆਹ ਟਿੱਬਾ ਵਾ ਕੱਟ ਕੇ ਬਣਾਇਆ ਹੋਇਆ, ਤੇ ਇੱਧਰ ਵੀ ਆ ਫੇਰ ਚੜ੍ਹਾਈ ਆ ਗਈ, ਹੁਣ ਆਪਾਂ ਨੂੰ ਅਗਲਾ ਪਾਸਾ ਦੀਂਹਦਾ ਨਹੀਂ। ਪਹਿਲਾਂ ਇਹ ਟਿੱਬੇ ਬਹੁਤ ਉੱਚੇ ਹੁੰਦੇ ਸੀ।
ਤੇ ਰੋਡ ਵੀ ਇਹ ਕਹਿਰਾ ਹੁੰਦਾ ਸੀਗਾ ਤੇ ਉਦੋਂ ਸਾਧਨ ਵੀ ਨਹੀਂ ਸੀ ਹੁੰਦੇ। ਅੱਜ ਤਾਂ ਅਸੀਂ ਮੋਟਰਸਾਈਕਲ ਤੇ ਆ ਗਏ, ਉਦੋਂ ਸਾਧਨ ਨਹੀਂ ਸੀ ਹੁੰਦੇ ਤੇ ਆਉਂਦੇ ਵੀ ਟਰੈਕਟਰ ਤੇ ਹੁੰਦੇ ਸੀ। ਉਸ ਤੋਂ ਪਹਿਲਾਂ ਭੂਆ ਹੋਣੀ ਦੱਸਦੇ ਵੀ ਤੁਰ ਕੇ ਹੀ ਆਉਂਦੀਆਂ ਹੁੰਦੀਆਂ ਸੀ ਉਹ। ਤਾਂ ਟਿੱਬਿਆਂ ਦੇ ਉੱਤੋਂ ਦੀ ਰਾਹ ਜਿਹੋ ਜਿਹਾ ਹੋ ਸਕਦਾ ਸੀ, ਉਹੋ ਜਿਹਾ ਹੀ ਹੁੰਦਾ ਸੀ। ਆ ਵੇਖੋ, ਹੁਣ ਤਾਂ ਕਾਰਾਂ ਮੈਂ ਕਹਿੰਦਾ ਵਾਧੂ ਇੱਥੇ ਤੁਰੇ ਹੀ ਆਉਂਦੀ, ਹੁਣ ਤਾਂ ਮਸ਼ੀਨਰੀ। ਇਹਦਾ ਨੁਕਸਾਨ ਵੀ ਹੋਇਆ, ਜਿਹੜੀ ਰੋਡ ਚੌੜੀ ਹੋਈ, ਮਸ਼ੀਨਰੀ ਵਧੀ। ਤੇ ਉਦੋਂ ਤਾਂ ਇੱਥੇ ਹਿਰਨ ਤੇ ਰੋਜ਼ ਤੇ ਹੋਰ ਵੀ ਕਈ ਜਾਨਵਰ ਇੱਥੇ ਆਮ ਹੀ ਫਿਰਦੇ ਹੁੰਦੇ ਸੀ। ਹੁਣ ਆ ਖੜਕੇ ਦੜਕੇ ਤੋਂ ਡਰਦੇ ਉਹ ਇੱਥੋਂ ਚਲੇ ਗਏ, ਭਾਵੇਂ ਕਿ ਆਹ ਟਿੱਬਾ ਤਾਂ ਹੈਗਾ। ਹੈਂ, ਜਾਨਵਰ ਹੈਗੇ ਆ ਅਜੇ ਵੀ, ਦੂਰ ਆ ਪਰ ਆਹ ਰੋਡ ਤੋਂ ਤਾਂ ਫਿਰ ਦੂਰ ਹੀ ਰਹਿਣਾ ਨਾ ਉਹਨਾਂ ਨੇ। ਆਹ ਟਿੱਬਾ ਵੱਢ ਕੇ ਵਿੱਚ ਦੀ ਰੋਡ ਬਣਾਈ, ਡਿਫੈਂਸ ਵਾਲਿਆਂ ਨੇ ਬਣਾਈ ਹੈ ਇਹ ਚੌੜੀ ਰੋਡ। ਪਹਿਲਾਂ ਇਸ ਤਰ੍ਹਾਂ ਚੌੜੀ ਰੋਡ ਨਹੀਂ ਸੀ ਹੁੰਦੀ।
ਇੱਥੋਂ ਟਿੱਬਿਆਂ ਵਿੱਚ ਦੀ ਤੁਰ ਕੇ ਜਾਂਦੀਆਂ ਸੀ, ਰੋਟੀ ਘਰੋਂ ਲੈ ਕੇ ਜਾਂਦੀਆਂ ਸੀ।
ਅੱਛਾ, ਲੰਗਰ ਹੈ ਨਹੀਂ ਸੀ ਉੱਥੇ?
ਕੁਛ ਵੀ ਨਹੀਂ ਸੀ।
ਹਾਂ।
ਤੇ ਰੋਟੀ ਘਰੋਂ ਲੈ ਕੇ ਜਾਂਦੀਆਂ।
ਤੁਰ ਕੇ ਜਾਣਾ ਇੱਥੋਂ।
ਤੁਰ ਕੇ ਜਾਂਦੀਆਂ, ਟਿੱਬਿਆਂ ਵਿੱਚ ਸਿੱਧੀਆਂ ਜਾਂਦੀਆਂ ਸੀ।
ਹਾਂ।
ਤੇ ਉੱਥੇ ਰਾਤ ਨੂੰ ਰਹਿਣਾ ਤੇ ਤੜਕੇ ਨਹਾਉਣਾ, ਨਹਾ ਕੇ ਤੜਕੇ ਰੋਟੀ ਜਾ ਕੇ ਖਾ ਲੈਣੀ। ਉੱਥੇ ਹਲਟੀ ਜਿਹੀ ਸੀਗੀ, ਉੱਥੋਂ ਹਲਟੀ ਤੋਂ ਪਾਣੀ ਲੈ ਕੇ ਪੀ ਲੈਣਾ।
ਆਹੋ, ਹਲਟੀ ਮੈਂ ਦੇਖੀ, ਉਹ ਮੈਂ ਗੇੜੀ ਵੀ ਆ। ਹੁਣ ਤੱਕ ਰਹੀ ਉਹ, ਥੋੜ੍ਹਾ ਚਿਰ ਪਹਿਲਾਂ ਹੀ ਬੰਦ ਹੋਈ।
ਤੇ ਉਹ ਹਲਟੀ ਤੋਂ ਪਾਣੀ ਪੀ ਲੈਣਾ। ਤੇ ਉੱਥੇ ਤੜਕੇ ਨਹਾ ਕੇ ਤੇ ਤੁਰ ਪੈਣਾ। ਦਿਨ ਚੜ੍ਹਦੇ ਨੂੰ ਆ ਜਾਣਾ ਘਰੇ, ਘਰੇ ਆ ਕੇ ਫਿਰ ਸਾਰਾ ਉਹੀ ਕੰਮ ਕਰਨਾ, ਘਰੇ ਆ ਕੇ ਚਾਹ ਬਣਾਉਣੀ, ਚਾਹ ਪੀਣੀ।
ਹਾਂ।
ਉਦੋਂ ਉੱਥੇ ਕੁਛ ਨਹੀਂ ਸੀਗਾ। ਵਾਹ। ਜਦੋਂ ਉਦੋਂ ਇੱਥੇ ਦਲੀਪ ਸਿੰਘ ਹੌਲਦਾਰ ਮਾਰਿਆ ਨਾ ਬੁੱਢੇ ਜੋਹੜ, ਹਾਂ। ਰਾਤ ਨੂੰ ਸਾਡੇ ਹੌਲਦਾਰ ਮਾਰਤਾ ਸੀ ਨਾ।
ਹਾਂ, ਖਾੜਕੂਆਂ ਨੇ, ਹਨਾ?
ਹਾਂ, ਤੇ ਉਹ ਤੋਂ ਬਾਅਦ ਫਿਰ ਦਿਨੇ ਲੱਗ ਗਈ ਲੱਗਣ ਮੱਸਿਆ।
ਹਾਂ। ਗੁਰਦੁਆਰਾ ਬੁੱਢਾ ਜੌਹੜ ਸਾਹਿਬ, ਇੱਥੇ ਸਿੱਖ ਜਦੋਂ ਪੰਜਾਬ ਦੇ ਵਿੱਚ ਬੁਰੇ ਹਾਲਾਤ ਸੀ, ਉਦੋਂ ਆ ਕੇ ਰਹੇ। ਚਾਰ ਚੁਫੇਰੇ ਰੇਤਾ ਹੀ ਰੇਤਾ ਸੀ, ਉਜਾੜ ਸੀ। ਤੇ ਪਰ ਇੱਥੇ ਇੱਕ ਤਲਾਅ ਸੀਗਾ ਪਾਣੀ ਵਾਲਾ, ਉਹਨੂੰ ਹੀ ਜੌਹੜ ਕਹਿੰਦੇ ਸੀ। ਜੌਹੜੀ ਕਹਿੰਦੇ ਛੱਪੜੀ ਨੂੰ, ਤੇ ਜੌਹੜ ਵੱਡੇ ਛੱਪੜ ਨੂੰ ਕਹਿ ਦਿੰਦੇ ਆ। ਉੱਥੇ ਸਿੰਘਾਂ ਦੇ ਡੇਰੇ ਲਾਏ ਹੋਏ ਸੀ। ਉੱਥੇ ਆ ਕੇ ਭਾਈ ਬਲਾਕਾ ਸਿੰਘ ਨੇ ਦੱਸਿਆ ਸੀ ਸਿੰਘਾਂ ਨੂੰ ਬਈ ਦਰਬਾਰ ਸਾਹਿਬ ਅੰਮ੍ਰਿਤਸਰ ਮੱਸੇ ਰੰਗੜ ਦਾ ਕਬਜ਼ਾ ਹੋ ਗਿਆ ਤੇ ਉਹ ਕੁਕਰਮ ਕਰਦਾ ਉੱਥੇ। ਫਿਰ ਇੱਥੋਂ ਹੀ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਗਏ ਸੀ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਏ ਸੀ। ਦੁਬਾਰਾ ਸਿੰਘਾਂ ਦੀ ਚੜ੍ਹਦੀ ਕਲਾ ਹੋਈ ਸੀ, ਬੋਲ ਬਾਲੇ ਹੋਏ ਸੀ। ਤੇ ਇੱਥੇ ਨਾ ਪਹਿਲਾਂ ਕੁਝ ਨਹੀਂ ਸੀ ਹੁੰਦਾ, ਕਹਿ ਲਓ ਇਸ ਤਰ੍ਹਾਂ ਦੀ ਰੌਣਕ ਨਹੀਂ ਸੀ ਜਿਵੇਂ ਹੁਣ ਆ। ਬਹੁਤ ਕੁਝ ਬਣ ਗਿਆ ਹੁਣ ਤਾਂ ਇੱਥੇ, ਇਮਾਰਤਾਂ ਬਹੁਤ ਬਣੀਆਂ ਹੋਈਆਂ। ਤੇ ਬਾਹਰ ਵੀ ਇੱਥੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਦੇ ਨਾਂ ਤੇ ਇੱਕ ਹਸਪਤਾਲ ਬਣਿਆ ਹੋਇਆ ਬਹੁਤ ਵੱਡਾ। ਹੋਰ ਵੀ ਵਿਦਿਆਰਥੀ ਇੱਥੇ ਬਹੁਤ ਰਹਿੰਦੇ ਆ ਜਿਹੜੇ ਪੜ੍ਹਦੇ ਨੇ। ਤੇ ਪੂਰੀ ਕੋਈ ਚਹਿਲ ਪਹਿਲ ਆ ਹੁਣ, ਭਾਵੇਂ ਕਿ ਹਰ ਵੇਲੇ ਦੀਵਾਨ ਤਾਂ ਨਹੀਂ ਚੱਲਦੇ, ਪਰ ਸੰਗਤਾਂ ਦੀ ਥੋੜ੍ਹੀ ਬਹੁਤੀ ਆਵਾਜਾਈ ਆ ਜਿਹੜੀ ਉਹ ਬਣੀ ਰਹਿੰਦੀ ਹਰ ਵੇਲੇ। ਪਹਿਲਾਂ ਇੱਥੇ ਰਾਤ ਨੂੰ ਮੱਸਿਆ ਲੱਗਦੀ ਹੁੰਦੀ ਸੀ।
ਫਿਰ ਇੱਕ ਵਾਰੀ ਉਦੋਂ ਹੀ ਖਾੜਕੂਵਾਦ ਦੇ ਸਮੇਂ ਇੱਥੇ ਗੋਲੀ ਚੱਲ ਗਈ ਤੇ ਪੁਲਿਸ ਵਾਲੇ ਕੁਛ ਮਾਰੇ ਗਏ ਸੀ, ਤੇ ਉਸ ਤੋਂ ਬਾਅਦ ਫਿਰ ਦਿਨੇ ਲੱਗਣ ਲੱਗ ਗਈ ਮੱਸਿਆ। ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੁੰਦਾ ਤੇ ਮੱਸਿਆ ਨੂੰ ਇੱਥੇ ਕਾਫੀ ਵੱਡਾ ਇਕੱਠ ਹੁੰਦਾ। ਆਮ ਦਿਨਾਂ 'ਚ ਤਾਂ ਕੋਈ ਬਹੁਤਾ ਇਕੱਠ ਨਹੀਂ ਹੁੰਦਾ ਇੱਥੇ।
ਉਦੋਂ ਬਾਅਦ ਮੱਸਿਆ ਦਿਨੇ ਲੱਗਣ ਲੱਗ ਗਈ। ਹੁਣ ਤਾਂ ਲੋਕ ਦਿਨੇ ਹੀ ਜਾਂਦੇ ਆ ਸਾਰੇ, ਹੁਣ ਨਹੀਂ ਰਾਤ ਨੂੰ ਕੋਈ ਜਾਂਦਾ। ਤੇ ਹੁਣ ਤਾਂ ਉੱਥੇ ਲੰਗਰ ਖੁੱਲ੍ਹੇ ਚੱਲਦੇ ਆ, ਚਾਹਾਂ ਖੁੱਲ੍ਹੀਆਂ ਚੱਲਦੀਆਂ, ਉਹ ਤਾਂ ਤੇ ਵਾਧੂ ਆ।
ਆ ਪਦਮਪੁਰ ਵੱਲੋਂ ਰੋਡ ਆਉਂਦੀ ਆ, ਇੱਧਰ ਨੂੰ ਜਾਂਦੀ ਜੈਸਰ। ਇੱਥੇ ਆ ਬੁੱਢਾ ਜੌਹੜ ਗੁਰਦੁਆਰਾ ਸਾਹਿਬ ਦਾ ਗੇਟ। ਸ਼ਹੀਦ ਨਗਰ ਗੁਰਦੁਆਰਾ ਸਾਹਿਬ ਬੁੱਢਾ ਜੌਹੜ ਦੀ ਸੇਵਾ ਕਰਾਈ ਸ਼੍ਰੀਮਾਨ ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ। ਤੇ ਉਹ ਅੱਗੇ ਗੁਰਦੁਆਰਾ ਸਾਹਿਬ ਦਿਖਾਈ ਦਿੰਦੇ ਆ। ਇਹ ਡਬਲ ਰੋਡ ਆ। ਪਹਿਲਾਂ ਇੱਥੇ ਸਿੰਗਲ ਜਿਹਾ ਰੋਡ ਹੁੰਦਾ ਸੀ, ਇੱਥੇ ਵੀ ਕੋਈ ਵਧੀਆ ਰੋਡ ਨਹੀਂ ਸੀ ਹੁੰਦਾ, ਆਹ ਮਾਰਕੀਟ ਵੀ ਨਹੀਂ ਸੀ ਹੁੰਦੀ, ਤੇ ਹੁੰਦੀ ਸੀ ਤਾਂ ਉਹ ਦੂਰ ਆ ਇੱਕ ਪੰਜਾਬ ਐਂਡ ਸਿੰਧ ਬੈਂਕ, ਉਹ ਬ੍ਰਾਂਚ ਪੁਰਾਣੀ ਹੈ, ਬਾਕੀ ਸਾਰਾ ਕੁਝ ਇੱਥੇ ਨਵਾਂ ਬਣਿਆ। ਇਹ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ, ਸ਼ਹੀਦ ਨਗਰ ਗੁਰਦੁਆਰਾ ਸਾਹਿਬ ਬੁੱਢਾ ਜੌਹੜ। ਤੇ ਹੁਣ ਮਿਸ਼ਨਰੀ ਕਾਲਜ ਵੀ ਚੱਲ ਰਿਹਾ ਵਾ ਇੱਕ, ਉਹਦਾ ਬੋਰਡ ਵੀ ਇੱਥੇ ਲੱਗਾ ਹੋਇਆ। ਬਾਕੀ ਆਪਾਂ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਜੀ। ਇਹ ਗੁਰਦੁਆਰਾ ਸਾਹਿਬ 'ਚ ਬਹੁਤ ਹਰਿਆਲੀ ਆ। ਬਾਹਰ ਵੀ ਉੱਥੇ ਅੰਬਾਂ ਦੇ ਦਰਖਤ ਲੱਗੇ, ਉਹਨਾਂ ਨੂੰ ਬੂਰ ਬਹੁਤ ਪਿਆ ਹੋਇਆ। ਪੁਰਾਣੀ ਇਮਾਰਤ ਬਣੀ ਹੋਈ ਆ। ਵਾਹਿਗੁਰੂ, ਇੱਥੇ ਹੁਣ ਕੋਈ ਹੈ ਨਹੀਂ ਸੰਗਤ ਤਾਂ। ਇਹ ਬਹੁਤ ਪੁਰਾਣਾ ਦੀਵਾਨ ਹਾਲ। ਇੱਧਰੋਂ ਆਪਾਂ ਆਏ ਦਰਵਾਜ਼ੇ ਤੋਂ, ਦਰਬਾਰ ਸਾਹਿਬ ਦਾ ਪਿਛਲਾ ਪਾਸਾ। ਇੱਧਰ ਆਏ, ਇਹ ਸਰੋਵਰ ਬਣਿਆ ਹੋਇਆ, ਪਾਸੀਂ ਰਿਹਾਇਸ਼ੀ ਕਮਰੇ ਬਣੇ ਹੋਏ ਆ। ਆਹ ਜਗ੍ਹਾ ਬਣੀ ਹੋਈ ਆ, ਹੁਣ ਤਾਂ ਸਰੋਵਰ ਦੇ ਵਿੱਚ ਹੀ ਆ ਗਈ। ਇਹਦੇ ਉੱਤੇ ਲਿਖਿਆ ਹੋਇਆ ਵਾ, ਥੱਲੇ ਉਹ ਤਖਤੀ ਲੱਗੀ ਆ ਵੀ ਜਦੋਂ ਸਿੰਘ ਇੱਥੇ ਰਹਿੰਦੇ ਸੀ ਨਾ ਮਾਰੂਥਲ ਦੇ ਵਿੱਚ, ਤਾਂ ਇਸ ਜਗ੍ਹਾ ਦੇ ਉੱਤੇ ਲੋਹ ਤਪਦੀ ਹੁੰਦੀ ਸੀ, ਲੰਗਰ ਤਿਆਰ ਹੋਇਆ ਕਰਦਾ ਸੀ। ਤੇ ਹੁਣ ਜਿਹੜਾ ਲੰਗਰ ਆ ਉੱਧਰ ਆਵੇ ਲਿਖਿਆ, ਲੰਗਰ ਸਰਦਾਰ ਸੁੱਖਾ ਸਿੰਘ। ਉਹ ਪਿੱਛੇ ਨੀਲਾ ਨਿਸ਼ਾਨ ਸਾਹਿਬ ਝੂਲਦਾ, ਉੱਥੇ ਨਿਹੰਗ ਸਿੰਘਾਂ ਦਾ ਪ੍ਰਬੰਧ ਆ। ਉਧਰੋਂ ਆਪਾਂ ਆਏ ਆ, ਉਹ ਸੰਗਤ ਹੋਰ ਵੀ ਆ ਰਹੀ ਇੱਥੋਂ। ਤੇ ਆਲਾ ਦੁਆਲਾ ਸਾਰਾ ਸਰੋਵਰ, ਇੱਧਰ ਵੀ ਆਏ ਰਿਹਾਇਸ਼ ਆ ਚਾਰ ਚੁਫੇਰੇ ਗੁਰਦੁਆਰਾ ਸਾਹਿਬ। ਤੇ ਇਹਦੇ ਸਾਹਮਣੇ ਇੱਧਰ ਅਜਾਇਬ ਘਰ ਬਣਿਆ ਹੋਇਆ, ਥੋੜ੍ਹਾ ਆਪਾਂ ਦੇਖਦੇ ਹਾਂ ਜੇ ਖੁੱਲ੍ਹਾ ਹੋਇਆ ਤਾਂ। ਆਹ ਰਾਜਸਥਾਨ ਸਰਕਾਰ, ਇਹਨਾਂ ਦਾ ਸਰਕਾਰ ਨੇ ਬਣਾਇਆ ਇਹ, ਹੈ ਨਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਨੋਰਮਾ, ਪਨੋਰਮਾ ਵਾ ਇਹ, ਬੁੱਢਾ ਜੌਹੜ ਸ੍ਰੀ ਗੰਗਾਨਗਰ। ਇਹ ਲਾਲ ਪੱਥਰ ਦੀ ਚਾਰ ਦੀਵਾਰੀ ਹੈ। ਇਹਦਾ ਮਤਲਬ ਸਰਕਾਰ ਨੇ ਬਣਾਇਆ। ਦੱਸਦੇ ਸਰਕਾਰ ਕਹਿੰਦੇ ਇੱਥੇ ਬਹੁਤ ਖਰਚਾ ਕਰਦੇ ਆ, ਕਰੋੜਾਂ ਦੇ ਹਿਸਾਬ ਨਾਲ ਪੈਸੇ ਦਿੰਦੇ ਆ ਉਹ ਇਸ ਜਗ੍ਹਾ ਨੂੰ। ਇਹ ਵੇਖੋ, ਇਹ ਜਿਹੜੀ ਇਮਾਰਤ ਆ ਵੀ ਵੱਖਰੀ ਤਰ੍ਹਾਂ ਦੀ ਆ। ਚਾਰ ਗੁੰਬਦ ਚਾਰੇ ਖੂੰਜਾਂ ਤੇ ਛੋਟੇ ਤੇ ਇੱਕ ਵਿਚਕਾਰ ਬਣਿਆ ਹੋਇਆ ਵੱਡਾ। 2020 ਦੇ ਵਿੱਚ ਉਦਘਾਟਨ ਹੋਇਆ ਇਹਦਾ। ਸ਼੍ਰੀ ਅਸ਼ੋਕ ਗਹਿਲੋਤ ਉਦੋਂ ਇੱਥੋਂ ਦੇ ਮੁੱਖ ਮੰਤਰੀ ਸੀ ਰਾਜਸਥਾਨ ਦੇ, ਉਹਨਾਂ ਨੇ ਆਪਦੇ ਹੱਥੀਂ ਇਹਦਾ ਉਦਘਾਟਨ ਕੀਤਾ। 10 ਰੁਪਏ ਦੀ ਟਿਕਟ ਆ ਇਸ ਤਰ੍ਹਾਂ ਦੀ। ਇਸ ਤਰੀਕੇ ਨਾਲ ਇੱਥੇ ਬਣਿਆ ਹੋਇਆ ਜਿਹੜਾ ਸਿੱਖ ਇਤਿਹਾਸ ਆ, ਉਵੇਂ ਹੀ ਤਸਵੀਰਾਂ ਤੇ ਬੁੱਤਾਂ ਦੇ ਰਾਹੀਂ ਦਿਖਾਇਆ ਗਿਆ ਵਾ ਵੱਖ-ਵੱਖ ਤਰੀਕੇ ਨਾਲ। ਪਰ ਉਹ ਜਿਵੇਂ ਪਨੋਰਮਾ ਵਾਲੀ ਤਾਂ ਮੈਨੂੰ ਨਹੀਂ ਕੋਈ ਏਡੀ ਗੱਲ ਲੱਗੀ, ਪਰ ਫਿਰ ਵੀ ਵਧੀਆ, ਇਸ ਇਲਾਕੇ ਦੇ ਵਿੱਚ ਇਹੋ ਜਿਹੀ ਚੀਜ਼ ਹੋਣੀ ਚੰਗੀ ਗੱਲ ਆ। ਇਹ ਆ ਵੇਖੋ, ਪੰਜਾਂ ਪਿਆਰਿਆਂ ਤੋਂ ਜਦੋਂ ਪੌਲ ਦੀ ਮੰਗ ਕੀਤੀ, ਬਸ ਇਸ ਤਰੀਕੇ ਨਾਲ ਬਣਾਇਆ ਹੋਇਆ। ਵੇਖੋ, ਜੇ ਤਾਂ ਆਪਾਂ ਦੇਖੀਏ ਜਿਹੜੇ ਆਪਣੇ ਅਜਾਇਬ ਘਰ, ਉਹਨਾਂ ਦੇ ਹਿਸਾਬ ਨਾਲ ਤਾਂ ਇਹ ਕੋਈ ਐਡਾ ਨਹੀਂ ਹੈ, ਤੇ ਪਰ ਜੇ ਇੱਥੋਂ ਦੇ ਇਲਾਕੇ ਦੇ ਹਿਸਾਬ ਨਾਲ ਦੇਖੀਏ ਫਿਰ ਠੀਕ ਆ। ਲਓ, ਆਹ ਇੱਥੋਂ ਦਾ ਜਿਹੜਾ ਮੱਸੇ ਰੰਗੜ ਦਾ ਸਿਰ ਵੱਢਣ ਦਾ ਇਹਨਾਂ ਨੇ ਦਿਖਾਇਆ ਹੋਇਆ ਨਾ ਦ੍ਰਿਸ਼ ਬੁੱਤਾਂ ਰਾਹੀਂ, ਉਹ ਆਹ ਵਾ। ਸ਼ੁਰੂ ਤੋਂ ਦਿਖਾਇਆ ਉਹਨਾਂ ਨੇ। ਇੱਥੇ ਭਾਈ ਬਲਾਕਾ ਸਿੰਘ ਨੇ ਆ ਕੇ ਬੇਨਤੀ ਕੀਤੀ, ਬਾਬਾ ਬੁੱਢਾ ਸਿੰਘ ਨੇ ਹੁਕਮ ਕੀਤਾ ਵੀ ਇਹ ਵੱਢ ਕੇ ਲਿਆਓ ਸਿਰ, ਤੇ ਇਹ ਫਿਰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਇਸ ਤਰ੍ਹਾਂ ਵੱਢ ਕੇ ਲੈ ਗਏ। ਤੇ ਆਹ ਵੇਖੋ, ਇੱਥੇ ਉਹ ਹਾਜ਼ਰ ਹੋ ਗਏ ਇਸ ਸਥਾਨ ਤੇ। ਇਹ ਸਾਰਾ ਚਿੱਤਰਿਆ ਹੋਇਆ ਹੈ ਨਾ, ਇੰਨਾ ਕੁ ਆਹ ਵਿਚਕਾਰ ਬਣਾਇਆ ਹੋਇਆ। ਤੇ ਇੱਥੇ ਜਿਹੜੇ ਆਪਣੇ ਤਖਤ ਆ ਪੰਜ ਗਿਣੇ ਜਾਂਦੇ, ਇਹ ਉਹਨਾਂ ਦੀਆਂ ਤਸਵੀਰਾਂ ਦਿੱਤੀਆਂ ਹੋਈਆਂ। ਸ਼੍ਰੀ ਅਕਾਲ ਤਖਤ ਸਾਹਿਬ, ਪਟਨਾ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜ਼ੂਰ ਸਾਹਿਬ। ਬਸ ਇੰਨਾ ਹੀ ਆ, ਹੋਰ ਨਹੀਂ ਕੋਈ। ਦੇਖ ਕੇ ਨਾ ਅਜਾਇਬ ਘਰ, ਇਹਦੇ ਨਾਲ ਹੀ ਇੱਥੇ ਵਣ ਵਿਭਾਗ ਨੇ ਗੁਰੂ ਨਾਨਕ ਜਯੰਤੀ ਬ੍ਰਿਕਸ਼ ਵਾਟਿਕਾ, ਇੱਥੇ 550 ਬੂਟੇ ਕਹਿੰਦੇ ਵੀ ਲਾਏ ਹੋਏ ਆ। ਇਹ ਵੀ ਸਰਕਾਰ ਨੇ ਬਣਾਇਆ ਨਾਲ ਹੀ ਪਾਰਕ। ਤੇ ਭਾਵੇਂ ਕਿ ਪੰਜਾਬ ਦੇ ਹਿਸਾਬ ਨਾਲ ਕੋਈ ਇੰਨਾ ਖਾਸ ਨਹੀਂ ਹੈ, ਪਰ ਜਿਹੜੇ ਇਲਾਕੇ 'ਚ ਆਪਾਂ ਖੜ੍ਹੇ ਆ ਉਹਦੇ ਹਿਸਾਬ ਨਾਲ ਇਹਦੀ ਬਹੁਤ ਕੀਮਤ ਆ, ਬਹੁਤ ਵਧੀਆ ਬਣਿਆ ਹੋਇਆ ਪਾਰਕ ਆ।
ਉਹ ਮੁੱਖ ਗੁਰਦੁਆਰਾ ਸਾਹਿਬ ਉੱਧਰ ਰਹਿ ਗਿਆ। ਇੱਥੇ ਕਿਲ੍ਹਾ ਨੁਮਾ ਇੱਕ ਇਮਾਰਤ ਬਣੀ ਹੋਈ ਆ, ਉਸ ਵੇਲੇ ਦੀ ਯਾਦ ਬਣਾਈ ਹੋਈ ਆ। ਇਹ ਗੁਰਦੁਆਰਾ ਸਾਹਿਬ ਅਮਰ ਸ਼ਹੀਦਾਂ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਐਂ ਲਿਖਿਆ ਹੋਇਆ। ਤੇ ਇੱਥੇ ਨਾ ਇੱਕ ਆਹ ਵੇਖੋ ਬਣੀ ਹੋਈ ਆ ਚੀਜ਼, ਲੱਕੜ ਰੱਖੀ ਹੋਈ ਆ ਸ਼ੀਸ਼ੇ ਦੇ ਵਿੱਚ ਵੀ 1740 ਈਸਵੀ ਨੂੰ ਮੱਸੇ ਰੰਗੜ ਦਾ ਸਿਰ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਵੱਢ ਕੇ ਲਿਆ ਕੇ ਇਸ ਜੰਡ ਤੇ ਟੰਗਿਆ ਸੀ ਸਿੰਘਾਂ ਨੇ। ਇਸ ਤਰ੍ਹਾਂ ਬਣਿਆ ਹੋਇਆ। ਤੇ ਇੱਧਰ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਬਾਬਾ ਦੀਪ ਸਿੰਘ ਦੀ ਵੀ ਬਣੀ ਹੋਈ ਆ ਤੇ ਮੂਰਤੀਆਂ ਦਾ ਕਾਫੀ ਬੋਲਬਾਲਾ। ਖੈਰ, ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ। ਇੱਧਰ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਦੇ ਨਾਂ ਤੇ ਹਸਪਤਾਲ ਬਣਿਆ ਹੋਇਆ ਵਾ, ਇੱਥੇ ਉਹਨਾਂ ਦਾ ਨਾਂ ਲਿਖਿਆ। ਬਹੁਤ ਵੱਡਾ ਹਸਪਤਾਲ ਆ, ਮਲਟੀ ਸਪੈਸ਼ਲਿਟੀ। ਤੇ ਇਹ ਨਗਰ ਦਾ ਨਾਂ ਹੈਗਾ ਜਿਹੜਾ ਇਹ ਕਸਬਾ ਨਾ, ਉਹਦਾ ਨਾਂ ਡਾਬਲਾ ਆ। ਡਾਬਲੇ ਪੰਜਾਬ ਐਂਡ ਸਿੰਧ ਬੈਂਕ the branch ਆ। ਇਹ ਜਿਹੜਾ ਪਦਮਪੁਰ ਤੋਂ ਜੈਸਰ ਨੂੰ ਰੋਡ ਜਾਂਦਾ, ਉਹਦੇ ਉੱਤੇ ਆ। ਆਵੇ ਇੱਧਰੋਂ ਦੇਖ ਸਕਦੇ ਹਾਂ ਆਪਾਂ। ਡਾਕਟਰ ਇੰਦਰਜੀਤ ਸਿੰਘ ਨੇ ਨਾ ਪੰਜਾਬ ਐਂਡ ਸਿੰਧ ਬੈਂਕ ਬਣਾਈ ਸੀ ਤੇ ਬਿਲਕੁਲ ਰਿਮੋਟ ਏਰੀਆ ਜਿੱਥੇ ਪੰਜਾਬੀ ਵਸਦੇ, ਮੈਂ ਹੋਰ ਵੀ ਦੇਖਿਆ ਰਾਜਸਥਾਨ 'ਚ, ਉਦੈਪੁਰ ਗਿਆ ਸੀ, ਉੱਥੇ ਵੀ ਦੇਖਿਆ ਬਈ ਜਿੱਥੇ ਆਪਣੇ ਸਿੱਖ ਵਸਦੇ ਨੇ, ਉੱਥੇ ਪੰਜਾਬ ਐਂਡ ਸਿੰਧ ਬੈਂਕ the branch ਜ਼ਰੂਰ ਹੁੰਦੀ ਆ। ਇਸ ਤਰ੍ਹਾਂ ਆਪ ਜੀ ਨੂੰ ਪੂਰਾ ਨਕਸ਼ਾ ਸਮਝ ਆ ਸਕਦਾ। ਆਹ ਰੋਡ ਆ ਜਿਹੜਾ ਗੱਡੀ ਜਾ ਰਹੀ ਆ, ਇਹ ਪਦਮਪੁਰ ਨੂੰ ਜਾ ਰਹੀ ਆ। ਦੂਜੇ ਪਾਸੇ ਜੈਸਰ ਆ। ਇਹ ਡਾਬਲਾ ਕਸਬਾ, ਰੋਡ ਦੇ ਉੱਤੇ ਹੀ ਆ ਮਲਟੀ ਸਪੈਸ਼ਲਿਟੀ ਹਸਪਤਾਲ ਆ। ਤੇ ਇੱਥੋਂ 500 ਮੀਟਰ ਹੋਣਾ। ਉਹ ਪਿੱਛੇ ਨਿਹੰਗ ਸਿੰਘਾਂ ਦਾ ਗੁਰਦੁਆਰਾ ਤੇ ਇੱਧਰ ਮੁੱਖ ਗੁਰਦੁਆਰਾ ਸਾਹਿਬ ਆ। ਆਹ ਟੈਂਕੀ ਗੁਰਦੁਆਰਾ ਸਾਹਿਬ ਦੀ ਆ ਡਿਉਢੀ ਤੇ ਇੱਧਰ ਅਜਾਇਬ ਘਰ ਬਣਿਆ ਹੋਇਆ, ਇਹਦੇ ਪਰਲੇ ਪਾਸੇ ਪਾਰਕ ਆ।
ਹੁਣ ਤਾਂ ਬਹੁਤ ਕੁਛ ਆ ਉੱਥੇ ਬੁੱਢੇ ਜੌਹੜ।
ਬਹੁਤ ਵਧੀਆ।
ਹਾਂ।
ਬਈ ਇਹ ਵੇਖੋ ਬਜ਼ੁਰਗਾਂ ਦੀਆਂ ਮਿਹਨਤਾਂ ਹਨਾ, ਵੀ ਟਿੱਬਿਆਂ ਤੋਂ ਉਹਨਾਂ ਨੇ ਖੇਤ ਬਣਾਤੇ।
ਹਾਂ, ਹਾਂ।
ਤੇ ਇੱਥੇ ਵੇਖੋ ਕੱਚੇ ਘਰਾਂ ਤੋਂ ਵੀ ਹੁਣ ਹੌਲੀ ਹੌਲੀ ਪੱਕੇ ਬਣ ਗਏ, ਕੋਠੀਆਂ ਬਣ ਗਈਆਂ ਲੋਕਾਂ ਦੀਆਂ, ਹੈਂ।
ਹਾਂ।
ਤੇ ਨਾਲ ਦੀ ਨਾਲ ਹੀ ਉਹ ਗੁਰਦੁਆਰਾ ਸਾਹਿਬ ਵੀ ਫਿਰ ਉਦੋਂ ਕੁਛ ਬਣੀ ਸੀ ਤੇ ਹੁਣ ਕਿੱਡੀ ਇਮਾਰਤ ਬਣੀ ਆ।
ਹਾਂ, ਬਹੁਤ।
ਹਸਪਤਾਲ ਕਿੱਡਾ ਵੱਡਾ ਉੱਥੇ ਤੇ ਹੋਰ ਸਾਰਾ ਕੁਛ ਹੀ ਹੈ ਨਾ।
ਹਸਪਤਾਲ।
ਆਈਂ ਸਾਰਾ ਕੁਛ ਬਦਲ ਜਾਂਦਾ।
ਹਾਂ, ਬਦਲ ਗਿਆ।
ਪਰ ਉਹ ਪੁਰਾਣੇ ਬੰਦਿਆਂ ਦੇ ਹੌਸਲਿਆਂ ਨੂੰ ਸਲਾਮਾਂ ਹਨਾ, ਜਿਹੜੇ ਇਹੋ ਜਿਹੀ ਥਾਂ ਤੇ ਆ ਕੇ ਬੈਠੇ।
ਹਾਂ, ਸਹੀ। ਬੈਠੇ ਆ ਕੇ।
ਤੇ ਪਰਵਾਹ ਨਹੀਂ ਮੰਨੀ ਕਿਸੇ ਚੀਜ਼ ਦੀ।
ਹਾਂ, ਨਹੀਂ ਮੰਨੀ।
ਹਨਾ?
ਉਹਦੇ ਤੇ ਸੀ ਵੀ ਕੀ, ਕੁਛ ਨਹੀਂ ਸੀ।
ਹਾਂ, ਜਮਾਂ ਕੁਛ ਨਹੀਂ ਸੀ ਤੇ ਉਹ ਕੁਛ ਨਹੀਂ ਦੇ ਵਿੱਚੋਂ ਇੰਨਾ ਕੁਛ ਬਣਾਇਆ ਉਹਨਾਂ ਨੇ।
ਵੇਖ ਲੈ, ਗੰਢਾ ਨਹੀਂ ਸੀ ਮਿਲਦਾ ਚਟਨੀ ਕਰਨ ਨੂੰ।
ਲੈ।
ਹੋਰ ਤਾਂ ਕੀ ਮਿਲਣਾ ਸੀ?
ਚਟਨੀ ਕੁੱਟਣ ਨੂੰ ਗੰਢਾ ਨਹੀਂ ਸੀ ਮਿਲਦਾ।
ਹਾਂ, ਗੰਢਾ ਨਹੀਂ ਸੀ ਮਿਲਦਾ ਚਟਨੀ ਕਰਨ ਨੂੰ। ਇੱਕ ਨਾ ਬਸ ਨੂਣ ਤੇ ਮਿਰਚਾਂ।
ਹਾਂ।
ਬਸ।
ਦੇਖ ਲੈ।
ਹਾਂ।
ਜਿਹੜੀਆਂ ਹਰੀਕੇ ਪੱਤਣ ਤੋਂ ਨਹਿਰਾਂ ਨਿਕਲਦੀਆਂ ਚੌੜੀਆਂ, ਉਸੇ ਇੱਕ ਵੱਡੀ ਨਹਿਰ ਦੇ ਵਿੱਚੋਂ ਇਹ ਛੋਟੀ ਨਹਿਰ ਨਿਕਲੀ ਹੋਈ ਆ। ਇਸ ਇਲਾਕੇ ਦੀ ਜਿਹੜੀ ਕਿਸਮਤ ਬਿਲਕੁਲ ਹੀ ਬਦਲ ਕੇ ਰੱਖਤੀ ਸੀ ਇਸ ਨਹਿਰ ਨੇ। ਉਹ ਭੂਆ ਜੀ ਇਸ ਨਹਿਰ ਦੀ ਗੱਲ ਕਰਦੇ ਸੀ। ਇਸ ਤੋਂ ਪਹਿਲਾਂ ਬਹੁਤ ਦੂਰੋਂ ਪੀਣ ਦਾ ਪਾਣੀ ਲਿਆਉਣਾ ਪੈਂਦਾ ਸੀ ਤੇ ਜਿਹੜੀ ਖੇਤੀ ਸੀ ਉਹ ਪੂਰੀ ਤਰ੍ਹਾਂ ਮੀਂਹ ਦੇ ਉੱਤੇ ਨਿਰਭਰ ਕਰਦੀ ਸੀ। ਪਰ ਉਦੋਂ ਵੀ ਆਪਣੇ ਬੰਦੇ ਡਟੇ ਰਹੇ ਤੇ ਹੌਲੀ ਹੌਲੀ ਬਹੁਤ ਤਰੱਕੀਆਂ ਕੀਤੀਆਂ।